ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਪੱਖੀ ਤੋਂ ਜਿਹੜੀ ਸੜਕ ਮਿੱਤਰੋ ਪਿਪਲੀ ਨੂੰ ਜਾਂਦੀ ਆ, ਉਸ ਸੜਕ ਦੇ ਉੱਤੇ ਇੱਕ ਮਿੰਨੀ ਨਹੀਂ ਕਹਿ ਸਕਦਾ, ਹਾਈ ਮਿੰਨੀ ਫਾਰਮ ਦੇ ਵਿੱਚ ਮੈਂ ਮੌਜੂਦ ਆ। ਕਿਉਂਕਿ ਮਿੰਨੀ ਇਸ ਕਰਕੇ ਕਹਿ ਸਕਦੇ ਸੀ ਜੇ ਆਪਾਂ ਬਾਈ ਵੀ ਨਿੱਕਾ ਜਿਹਾ ਹੁੰਦਾ, ਇਹ ਹਾਈ ਮਿੰਨੀ ਫਾਰਮ ਇਸ ਕਰਕੇ ਕਹਤਾ ਕਿਉਂਕਿ ਬਾਈ ਨੇ ਇੱਕ ਆਪਦੇ ਤਜਰਬੇ ਦੇ ਨਾਲ ਬਣਾਇਆ ਹੋਇਆ ਫਾਰਮ ਆ ਮਿੱਤਰੋ। ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਸੈਟਅਪ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਇਹ ਵੇਖੋ ਤੁਸੀਂ, ਇਹ ਮਤਲਬ ਪੰਜਾਹ ਦਾ ਤੇ ਤੀਹ ਦਾ ਹਨਾ ਵੀਰੇ?
ਹਾਂਜੀ, ਪੰਜਾਹ ਤੀਹ।
ਪੰਜਾਹ ਫੁੱਟ ਲੰਮਾ ਬਣਾਇਆ ਹੋਇਆ ਬਾਈ ਨੇ ਤਾਂ ਤੀਹ ਫੁੱਟ ਚੌੜਾ। ਪੰਜਾਹ ਫੁੱਟ ਲੰਮਾ ਬਣਾ ਕੇ ਤੇ ਤੀਹ ਫੁੱਟ ਚੌੜਾ ਬਣਾ ਕੇ ਵਿਚਾਲੜੇ ਦੀ ਆ ਪੱਕੀ ਜਿਹੜੀ ਫਰਸ਼ ਲਾਈ ਹੋਈ ਆ, ਦੋਵੇਂ ਪਾਸਿਆਂ ਤੇ ਖੁਰਲੀਆਂ ਬਣਾਈਆਂ ਹੋਈਆਂ ਮਿੱਤਰੋ। ਦੋਵਾਂ ਪਾਸੇ ਖੁਰਲੀਆਂ ਬਣਾ ਕੇ ਇੱਕ ਪੋਰਸ਼ਨ ਆ ਜਿਹੜਾ ਕੱਚਾ ਰੱਖਿਆ ਹੋਇਆ ਤੇ ਇੱਕ ਪੱਕਾ ਜਿਹੜਾ ਖੁਰਲੀ ਦੇ ਨਾਲ ਦਾ, ਜਿੱਥੇ ਪਸ਼ੂ ਪੱਠੇ ਖਾਂਦੇ ਆ। ਉਹ ਤੋਂ ਬਾਅਦ ਇੱਧਰਲੇ ਪਾਸੇ ਵੀ ਇਸੇ ਤਰ੍ਹਾਂ ਹੀ ਇੱਕ ਪਾਸੇ ਹੀਫਰ ਆ ਜਿਹੜੀਆਂ ਵੱਛੀਆਂ ਤਿਆਰ ਹੁੰਦੀਆਂ ਬਾਈ ਦੀਆਂ, ਉਹ ਇੱਕ ਪਾਸੇ ਮਤਲਬ ਪੱਕਾ ਜਿੱਥੇ ਪੱਠੇ ਖਾਂਦੀਆਂ। ਉਦੋਂ ਬਾਅਦ ਅੱਡੋ ਅੱਡੀ ਬਾਈ ਨੇ ਜਿਹੜੇ ਇਹਨਾਂ ਦੇ ਸਕੰਜੇ ਬਣਾਏ ਹੋਏ ਆ ਵੀ ਪੰਜ ਪੰਜ ਚਾਰ ਚਾਰ, ਜਿਵੇਂ ਵੱਡੀਆਂ ਵੱਛੀਆਂ ਇੱਧਰ ਤਿਆਰ ਹੋ ਗਈਆਂ, ਨਿੱਕੇ ਬੱਚੇ ਉਹ ਪਰਲੇ ਪਾਸੇ ਚਲੇ ਗਏ। ਇਸ ਤਰ੍ਹਾਂ ਸੈਟਅਪ ਕੀਤਾ ਹੋਇਆ, ਬਹੁਤ ਸੋਹਣਾ ਤਿਆਰ। ਆਓ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ ਵੀ ਆਪਾਂ ਜ਼ਰੂਰੀ ਨਹੀਂ ਪੰਜਾਂ ਕਿੱਲਿਆਂ ਦੇ ਵਿੱਚ ਹੀ ਫਾਰਮ ਬਣਾ ਕੇ ਕਾਮਯਾਬ ਹੋ ਸਕਦੇ। ਜੇ ਆਪਣੇ ਵਿੱਚ ਤਜਰਬਾ ਵਾ, ਜੇ ਆਪਣੇ ਵਿੱਚ ਮਿਹਨਤ ਦਾ ਜਨੂਨ ਆ, ਤਾਂ ਆਪਾਂ ਆਪਦੇ ਤਜਰਬੇ ਮੁਤਾਬਕ ਵੀ ਕਾਮਯਾਬ ਹੋ ਸਕਦੇ ਆ। ਉਹ ਕਰਦੇ ਆ ਬਾਈ ਦੇ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ, ਵਧੀਆ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ? ਅੱਛਾ, ਇੱਕ ਵਾਰੀ ਵੀਰੇ ਨਾਮ ਦੱਸ ਦਈਏ ਆਪਣਾ ਬਾਈ।
ਨਾਮ ਬਾਈ ਆਪਣਾ ਕੁਲਦੀਪ ਸਿੰਘ ਆ ਤੇ ਉੱਦਾਂ
ਕਿਉਂ ਕਰ। ਅੱਛਾ ਵੀਰੇ, ਨਿੱਕਾ ਨਿੱਕਾ ਕਹਿ ਦਿੰਦੇ ਪਿੰਡ ਦੇ ਵਿੱਚ ਹੈ।
ਹਾਂਜੀ
ਅੱਛਾ, ਆਪਣਾ ਫਾਰਮ ਆ ਜਿਹੜਾ ਇਹ ਪਿਪਲੀ ਵਾਲੀ ਸੜਕ ਤੇ ਆ ਗਿਆ ਹਨਾ?
ਹਾਂਜੀ, ਪਿਪਲੀ ਵਾਲੀ ਸੜਕ ਤੇ ਤੇ ਨਾਲ ਆਪਣੇ ਆ ਸੰਤਾਂ ਦੇ ਡੇਰੇ ਨੂੰ ਪਈ ਜਾਂਦੀ ਨਿਰੰਜਨ ਦਾਸ ਨੂੰ ਪੱਖੀ ਕਲਾਂ।
ਨਿਰੰਜਨ ਦਾਸ ਦੇ ਡੇਰੇ ਨੂੰ ਜਿਹੜੀ ਪਈ ਜਾਂਦੀ ਹੈ।
ਹਾਂਜੀ ਹਾਂਜੀ, ਉਹਦੇ ਉੱਤੇ।
ਅੱਛਾ ਨਿੱਕੇ ਵੀਰੇ, ਐਂ ਦੱਸ ਮੈਨੂੰ, ਇਹ ਫਾਰਮ ਕਦੋਂ ਪਾ ਲਿਆ ਸੀ ਤੂੰ, ਕਿਹੜੇ ਸੰਨ ਦੇ?
ਇਹਨੂੰ ਬਈ ਆਪਣੇ ਡੇਢ ਦੋ ਸਾਲ ਹੋਣ ਵਾਲੇ।
ਡੇਢ ਦੋ ਸਾਲ ਹੋ ਗਏ।
ਹੂੰ
ਅੱਛਾ, ਇਹ ਕਿੰਨਾ ਥਾਂ ਵਾ ਟੋਟਲ ਵੀਰੇ ਆਪਣਾ?
ਇਹ ਟੋਟਲ ਬਈ ਕਨਾਲ ਥਾਂ ਦੀ ਹੈ ਸਾਰਾ। ਆ ਵਿਹੜਾ ਵੀ ਵਿੱਚ ਕਲੈਕਟ ਕਰਕੇ ਸਾਰਾ।
ਠੀਕ ਆ, ਸਾਰਾ ਇੱਕ ਕਨਾਲ ਥਾਂ ਵਾ ਹੈ।
ਹੂੰ
ਅੱਛਾ, ਜਿਹੜਾ ਆਹ ਆਪਾਂ ਜਿਹਦੇ ਵਿੱਚ ਫਾਰਮ ਬਣਾਇਆ ਹੋਇਆ, ਜਿਹੜਾ ਗਾਈਆਂ ਵਾਲਾ ਸਿਸਟਮ ਆ ਸਿੱਧਾ, ਇਹ ਫਿਰ ਕਿੰਨਾ ਹੋ ਗਿਆ ਵੀਰੇ ਜਿਹੜਾ ਛੱਤਿਆ ਹੋਇਆ?
ਇਹ ਵੀ ਤੁਸੀਂ ਮੰਨ ਕੇ ਚੱਲੋ ਵੀ ਇਹ ਲੰਮਾ ਪੰਜਾਹ ਫੁੱਟ ਹੈਗਾ ਜੀ ਤੇ ਚੌੜਾ ਤੀਹ ਕੁ ਫੁੱਟ ਆ, ਇਕੱਲਾ ਗਾਈਆਂ ਪੰਦਰਾਂ ਪੰਦਰਾਂ ਫੁੱਟ ਸਾਈਡ ਤੇ ਇਹਦੇ ਕੱਚਾ ਥਾਂ ਜਿਹੜਾ ਆਪਾਂ ਰੱਖਿਆ ਬਈ।
ਬੰਨਾ ਜਿਹੜਾ ਇਹ ਇੱਕ ਜਿਵੇਂ ਆ ਪੱਕੀ ਆ ਗਈ ਥਾਂ, ਇਹਦੇ ਤੋਂ ਇਹ ਸਣੇ ਹੀ ਮੰਨ ਲਾ ਵੀ ਇਹ ਤੀਹ ਫੁੱਟ ਪੰਜਾਹ ਫੁੱਟ ਲੰਮਾ ਉੱਚ।
ਨਹੀਂ, ਇਹ ਅਲੱਗ ਹੈ ਜੀ।
ਅੱਛਾ, ਜਿਹੜਾ ਸਤੌਰ ਸਤੌਤ, ਠੀਕ ਆ ਬਾਈ, ਓਕੇ।
ਇਹ ਜਿਹੜਾ ਆਪਣਾ ਇਕੱਲਾ ਫਾਰਮ ਆ ਨਾ, ਕਵਰ ਕਵਰ ਸਟਾ ਸਟਾ, ਹਾਂਜੀ, ਇਕੱਲੇ ਪੰਜਾਹ ਬਾਈ ਤੀਹ ਦਾ, ਉਹ ਪੰਦਰਾਂ ਸਾਈਡ ਤੇ ਕੱਚਾ ਜੀ,
ਪੰਦਰਾਂ ਸਾਈਡ ਤੇ ਉਧਰ ਕੱਚਾ ਛੱਡਤਾ, ਪੰਦਰਾਂ ਸਾਈਡ ਤੇ ਉਧਰ ਕੱਚਾ ਛੱਡ, ਠੀਕ ਆ।
ਪੰਦਰਾਂ ਉਧਰ। ਹਾਂਜੀ,
ਅੱਛਾ ਬਾਈ, ਇਹ ਫਿਰ ਇਹਦੇ ਤੇ ਜਿਹੜਾ ਸਾਰਾ ਖਰਚਾ ਟੋਟਲ ਕਿੰਨਾ ਆ ਗਿਆ ਸੀ ਆ ਸਤੌਤ ਸਤੌਤ ਕਰਨ ਦੇ?
ਟੋਟਲ ਬਈ ਚਾਰ ਕੁ ਲੱਖ ਰੁਪਈਆ ਲੱਗ ਗਿਆ ਸੀਗਾ ਸਾਰਾ, ਏ ਟੂ ਜ਼ੈਡ ਆ ਸਾਰਾ ਕਵਰ ਕਵਰ ਕਰਕੇ ਆਪਣਾ ਫਾਰਮ ਦਾ ਆਸੇ ਪਾਸੇ ਵਾਲਾ ਵੀ ਕਮਰਾ ਕੁਮਰਾ ਪਾ ਕੇ ਚਾਰ ਰੁਪਈਆ ਲੱਖ ਲੱਖ ਲੱਗ ਗਿਆ ਜੀ।
ਚਾਰ ਲੱਖ ਰੁਪਈਆ। ਹਾਂ, ਆ ਕਮਰਾ ਕੁਮਰਾ ਪਾ ਕੇ ਚਾਰ ਲੱਖ ਰੁਪਈਆ ਆ ਗਿਆ, ਠੀਕ ਆ।
ਹਾਂਜੀ,
ਅੱਛਾ, ਕਿੰਨੀਆਂ ਗਾਈਆਂ ਪਾਈਆਂ ਸੀਗੀਆਂ ਤੂੰ ਇਹਦੇ ਵਿੱਚ?
ਗਾਈਆਂ ਉਦੋਂ ਬਈ ਛੇ ਸੱਤ ਲਿਆਂਦੀਆਂ ਸੀ, ਉਸ ਤੋਂ ਬਾਅਦ ਪਰਚੇਜ ਕੀਤੀਆਂ ਸੀ ਕੁਛ, ਤੇ ਉਸ ਤੋਂ ਬਾਅਦ ਫਿਰ ਆਪਦੀਆਂ ਹੀਫਰ ਹੀ ਤਿਆਰ ਕਰਨ ਲੱਗ ਪਏ ਸੀ ਮੱਛੀਆਂ ਤੇ ਮੈਂ ਦੁਕਾਨ।
ਠੀਕ ਆ, ਮਤਲਬ ਬੱਚੀਆਂ ਤੇ ਮਿਹਨਤ ਕਰਨ ਲੱਗ ਪਿਆ। ਓਕੇ। ਅੱਛਾ, ਫਿਰ ਜਿਹੜੀਆਂ ਤੂੰ ਮੁੱਲ ਗਾਈਆਂ ਲਈਆਂ ਸੀ ਉਹਨਾਂ ਵਿੱਚੋਂ ਹੁਣ ਮੰਨ ਲਾ ਡੇਢ ਸਾਲ ਦੇ ਵਿੱਚ ਬੱਚੀਆਂ ਤੇਰੀਆਂ ਕਿੰਨੀਆਂ ਗੱਭਣਾਂ ਕਰ ਲਈਆਂ ਤੂੰ ਪਿੱਛੇ?
ਮੇਰੀਆਂ ਚਾਰ ਵਹਿੜਾਂ ਗੱਭਣਾਂ ਬਈ, ਤੇ ਹਾਂ ਦੋ ਦੋ ਮਹੀਨੇ ਦਾ ਰਹਿੰਦਾ ਉਹਨਾਂ ਟਾਈਮ, ਉਹ ਸੂਣ ਵਾਲੀਆਂ
ਚਾਰ ਵੜਾ ਗੱਭਣਾਂ ਹੋ ਗਈਆਂ। ਮੁੜ ਹਾਂ, ਮੰਨ ਲਾ ਵੀ ਆਪਾਂ ਜੇ ਸੋਚੀਏ ਤਾਂ ਫਾਰਮ ਵਾਲੀ ਜਿਹੜਾ ਜਿੰਨੀ ਆਪਾਂ ਫਾਰਮ ਤੇ ਵੇਸਟ ਕੀਤੀ ਸੀ ਉਹਦੀਆਂ ਬੱਚੀਆਂ ਤਿਆਰ ਹੋ ਗਈਆਂ।
ਤਿਆਰ ਹੋ ਗਈਆਂ। ਹਾਂ ਬਈ,
ਠੀਕ ਆ। ਅੱਛਾ, ਕਿੰਨੀਆਂ ਗਈਆਂ ਦੁੱਧ ਤੇ ਲੈਵਲ ਤੇ ਲਾਈਆਂ ਹੋਈਆਂ ਵੀਰੇ?
ਦੁੱਧ ਤੇ ਬਈ ਆਪਣੇ ਕੋਲ ਇਸ ਟਾਈਮ ਛੇ ਸੱਤ ਹੈ ਜੀ, ਤੇ ਦੋ ਤਿੰਨ ਡਰਾਈ ਵਿੱਚ, ਤੇ ਇਹ ਆਪਾਂ ਨਾਰਮਲ ਹਾਂ
ਛੇ ਸੱਤ ਆ, ਦੋ ਤਿੰਨ ਡਰਾਈ ਆ। ਮੰਨ ਲਾ ਦੁੱਧ ਤਾਂ ਹਜੇ ਮੰਨ ਲਾ ਨਾਰਮਲ ਹੀ ਕਹਿ ਸਕਦੇ, ਟਾਈਮ ਪਾਸ ਵਾਲਾ ਹੀ ਆ ਹਨਾ। ਵੀ ਮੰਨ ਲਾ ਤੇਰਾ ਫੋਕਸ ਇਹ ਆ ਵੀ ਆਪਦੀਆਂ ਜਿਹੜੀ ਬਰੀਡ ਤਿਆਰ ਆਪਦੀ ਕਰਾਂ ਮੈਂ, ਵੀ ਮੁੱਲ ਦੇ ਨਾਲੋਂ ਮੈਨੂੰ ਆਪਦਾ ਸੀਮਨ ਦਾ ਪਤਾ ਹੋਵੇ, ਵੀ ਮੈਂ ਜਿਹੜੀ ਜਾਨਵਰ ਨੂੰ ਤਿਆਰ ਕਰ ਰਿਹਾ ਉਹਦਾ ਰਿਕਾਰਡ ਹੋਵੇ।
ਆਪਦੀ ਬਰੀਡ। ਹਾਂ ਬਈ ਹਾਂ ਵੀ ਕਿਹੜੀ ਹਾਂ ਰਿਕਾਰਡ ਹੋਵੇ।
ਕਿਆ ਬਾਤ ਆ, ਓਕੇ ਗੁੱਡ, ਕਾਮਯਾਬੀ ਵੀ ਤੈਨੂੰ ਫੇਰ ਪੂਰੀ ਤੇਰੇ ਪੈਰਾਂ 'ਚ ਆ।
ਹਾਂ ਬਈ,
ਅੱਛਾ, ਵੀ ਮੈਂ ਜਿਵੇਂ ਹੁਣ ਤੇਰੀਆਂ ਬੱਚੀਆਂ ਸੀਮਨ ਵੱਧ ਤੋਂ ਵੱਧ ਕਿਹੜਾ ਯੂਜ਼ ਕਰ ਰਿਹਾ ਇਸ ਟਾਈਮ ਤੂੰ?
ਇੱਕ ਤਾਂ ਬਈ ਆਪਾਂ ਸਰਕਾਰੀ ਤੋਂ ਲਵਾਇਆ ਸੀ ਸਨੋਮੈਨ ਦਾ, ਉਹ ਜਿਹੜੇ ਸਬਸਿਡੀ ਦੇ ਆਪਣੇ ਆਉਂਦੇ ਆ, ਤੇ ਇੱਕ ਆਪਣੇ ਇੱਥੇ ਪਿੰਡ ਡਾਕਟਰ ਉਹ ਤੋਂ ਲਵਾਇਆ ਸੀ ਏ ਬੀ ਐਸ ਦਾ, ਇੱਕ ਵਰਲਡ ਵਾਈਡ ਦਾ ਲਵਾਇਆ ਸੀਗਾ, ਤੇ ਜਰਸੀ ਵੀ ਆਪਾਂ ਹਿਸਾਰ ਦੇ ਬੁੱਲ ਦਾ ਭਰਾਇਆ।
ਸਨੋਮੈਨ ਦਾ। ਓਕੇ ਓਕੇ, ਹਿਸਾਰ ਦੇ ਜਰਸੀ ਦਾ ਹੈ।
ਹਾਂ ਹਿਸਾਰ,
ਜਰਸੀ ਦੀ ਜਿਹੜੀ ਵੱਛੀ ਤੇਰੇ ਵਿਚਾਰੇ ਜਰਸੀ ਦੀ ਆ ਉਹ ਹਨਾ।
ਹਾਂਜੀ ਜਰਸੀ ਦੀ ਹੋਈ।
ਠੀਕ ਠੀਕ ਆ। ਅੱਛਾ ਵੱਡੇ ਵੀਰ, ਨਿੱਕੇ ਵੀਰੇ, ਐਂ ਦੱਸੀ ਮੈਨੂੰ ਵੀ ਜੇ ਕੋਈ ਮੰਨ ਲਾ ਜਿਵੇਂ ਤੂੰ ਹੁਣ ਮੰਨ ਲਾ ਤੇਰਾ ਟੀਚਾ ਇਹ ਲਾ ਸਕਦੇ ਆ ਵੀ ਆਪਾਂ ਕਨਾਲ ਪੈਲੀ ਤੂੰ ਚਾਰ ਕੁ ਲੱਖ ਦੀ ਪੈਲੀ ਹੋਊਗੀ ਤੇਰੀ ਇਹ?
ਹਾਂ ਬਈ ਹੋਊਗੀ ਨਹੀਂ, ਹਾਂ ਇੰਨੇ ਕੁ ਦੀ ਹੋਊ।
ਚਾਰ ਪੰਜ ਦੀ ਤਾਂ ਹੋਊਗੀ। ਪੰਜ ਕੁ ਲੱਖ ਦਾ ਤੇਰਾ ਥਾਂ ਲਾ ਲਾ, ਪੰਜ ਛੇ ਲੱਖ, ਪੰਜ ਲੱਖ ਰੁਪਈਆ ਤੇ ਰਾਹ ਲਾ ਲਾ, ਤੇ ਚਾਰ ਪੰਜ ਦੀਆਂ ਹੈਗਾ ਪੰਦਰਾਂ ਕੁ ਲੱਖ ਰੁਪਈਆ ਵੇਸਟ ਕਰਕੇ ਮੰਨ ਲਾ ਵੀ ਬੰਦਾ ਪੈਰ ਜਮਾ ਸਕਦਾ ਹਨਾ।
ਹਾਂ ਜਮਾ ਸਕਦਾ।
ਜੇ ਆਪਾਂ ਜੇ ਬਾਹਰ ਜਾਂਦੇ ਆ ਤਾਂ ਵੀਰੇ ਪੱਚੀ ਤੀਹ ਲੱਖ ਰੁਪਈਆ ਲੱਗਦਾ ਹੀ ਆ। ਤੇ ਵਧੀਆ ਗੱਲ ਆ ਯਾਰ ਤੇਰਾ, ਮੈਨੂੰ ਪਹਿਲਾਂ ਤਾਂ ਇਸ ਗੱਲ ਦੇ ਲਈ ਤੇਰੇ ਨਾਲ ਭਰਾਵਾ ਬਹੁਤ ਧੰਨਵਾਦ ਵੀ ਤੂੰ ਸੋਚ ਇੱਕ ਚੰਗੀ ਦੇ ਨਾਲ ਚੱਲਿਆ। ਅੱਛਾ, ਜਿਹੜੀ ਹੁਣ ਆਪਾਂ ਗਾਂ ਵੇਚਣੀ ਇਹਦੇ ਬਾਰੇ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਗਾਂ ਬਾਈ?
ਇਹ ਬਈ ਤੀਜਾ ਸੂਆ ਗਾਂ, ਦੂਜਾ ਪਹਿਲੇ ਲਿਆਂਦੀ ਸੀ ਆਪਾਂ ਵੈੜ ਇਹ, ਤੇ ਆਪਣੇ ਕੋਲੇ ਚੌਵੀ ਪੱਚੀ ਲੀਟਰ ਤੇ ਚੱਲਦੀ ਰਹੀ ਹੈ।
ਅੱਛਾ ਠੀਕ ਆ, ਇਹ ਪਹਿਲੇ ਸੂਏ ਹੈ।
ਹਾਂ ਪੀਕ ਲੈਵਲ ਤੇ ਜਮਾਂ।
ਠੀਕ ਹੈ, ਪੀਕ ਲੈਵਲ। ਹੁਣ ਦੂਜਾ ਸੂਆ ਕਿ ਤੀਜਾ ਵੀਰੇ?
ਤੀਜਾ ਬਈ ਹੁਣ
ਤੀਜਾ। ਦੂਜੇ ਸੂਏ ਵੀ ਨਹੀਂ ਚੱਲੀ ਵੀਰੇ?
ਦੂਜੇ ਸੂਏ ਛੱਬੀ ਕਿਤੇ ਜਾ ਵੜੀ ਸੀ ਬਈ, ਤੇ ਸਾਇਲੇਜ ਪਿਛਲੀ ਵਾਰੀ ਪਿਆ ਨਹੀਂ ਸੀ ਨਾ ਮੀਂਹ ਕਰਕੇ ਖਰਾਬ ਹੋ ਗਿਆ ਸੀ, ਤਾਂ ਥੋੜ੍ਹੀ ਲਿੱਸੀ ਲਿੱਸੀ ਹੋ ਗਈ ਸੀ।
ਠੀਕ ਆ, ਹਾਂ ਓਕੇ, ਠੀਕ ਆ ਵੀਰੇ।
ਹਾਂ ਬਈ,
ਅੱਛਾ ਵੀਰੇ, ਹੁਣ ਇਹਦਾ ਕਿੰਨਾ ਟਾਈਮ ਪਿਆ ਹਜੇ ਬਾਈ?
ਇਹਦਾ ਬਈ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਸਤੰਬਰ ਨੂੰ।
ਸੋਲਾਂ ਤਰੀਕ ਨੂੰ ਦਿਨ ਪੂਰੇ, ਅੱਜ ਆਪਾਂ ਸੱਤ ਨੂੰ ਬਣਾਉਣੇ ਪਏ ਆ, ਵੀ ਮਤਲਬ ਹਜੇ ਨੌ ਦਿਨ ਬਾਕੀ ਆ ਦਿਨ ਪੂਰੇ ਹੋਣ।
ਹਾਂ ਨੌ ਦਿਨ ਬਾਕੀ। ਹਾਂ ਬਈ,
ਫਿਰ ਥੱਲੋਂ ਤਾਂ ਬਹੁਤ ਖਲਾਰਾ ਖਲਾਰਾ ਆਉਂਦੀਆਂ ਨਹੀਂ ਹਨਾ ਬਾਈ?
ਹਾਂਜੀ ਬਈ
ਪੂਰੀ ਜ਼ਬਰਦਸਤ ਬਣ ਜਾਂਦੀ ਥੱਲੋਂ ਬਾਈ।
ਪੂਰੀ ਬਈ ਵਧੀਆ ਬਣਦੀ ਆ, ਦੁੱਧ ਜਿੰਨਾ ਦੱਸਿਆ ਪੂਰਾ ਹੋਊਗਾ, ਕੋਈ ਵੀ ਵੀਰ ਲੈ ਸਕਦਾ ਬਈ, ਤਸੱਲੀ ਆਪਣੀ ਹੋਊਗੀ।
ਓਕੇ, ਹਾਂ ਓਕੇ, ਠੀਕ ਆ ਬਾਈ। ਨਹੀਂ ਇਹ ਗੱਲ ਤੇਰੀ ਠੀਕ ਆ, ਮੈਨੂੰ ਪਹਿਲਾਂ ਵੀ ਬਾਈ ਨੇ ਦੱਸਿਆ, ਕਹਿੰਦਾ ਮੈਂ ਤਾਂ ਭਰਾਵਾ ਜਿਵੇਂ ਮੁੱਲ ਲਈਆਂ ਗਈਆਂ, ਜੇ ਤੀਹ ਵਾਲੀ ਲਈ ਸੀ ਤਾਂ ਉਹਨੇ ਮੇਰੇ ਫਾਰਮ ਤੇ ਆ ਕੇ ਵੀਹ ਬਾਈ ਕਿਲੋ ਦਿੱਤਾ। ਇਹ ਪੈਂਦਾ ਚੱਕਰ, ਸਹੀ ਆ ਤੇਰੀ ਗੱਲ। ਨਵਾਂ ਫਾਰਮ ਇਸੇ ਕਿ ਇਹ ਵੀ ਗੱਲਾਂ ਤੇ ਦਬਿਆ ਜਾਂਦਾ ਕਈ ਵਾਰ।
ਬਹੁਤ ਵਾਰੀ ਦਾ ਪੈ ਨੱਪਿਆ ਜਾਂਦਾ ਬਈ।
ਹੂੰ ਅੱਛਾ, ਇਹ ਵੀਰੇ ਹੁਣ ਇਹਦੇ ਤੂੰ ਕਿਹੜਾ ਸੀਮਨ ਲਵਾਇਆ ਹੋਇਆ ਗਾ ਹੁਣ ਇਹਦੇ?
ਇਹਦੇ ਬਈ ਏ ਬੀ ਐਸ ਦਾ ਟਰਮੀਨੇਟ ਸੀਮਨ ਲੱਗਿਆ ਹੋਇਆ,
ਏ ਬੀ ਐਸ ਦਾ ਟਰਮੀਨੇਟ ਲੱਗਾ ਲੱਗਾ ਸੈਕਸਡ ਹੈ ਕਿ ਦੂਜਾ ਸਿੰਪਲ ਹੀ ਹੈ ਵੀਰੇ?
ਸਿੰਪਲ ਹੀ ਲੱਗਾ ਬਈ।
ਸਿੰਪਲ ਹੀ ਲੱਗਾ, ਠੀਕ ਆ ਬਾਈ। ਅੱਛਾ ਵੀਰੇ, ਹੁਣ ਇਹਨੂੰ ਕੋਈ ਲੈ ਜਾਵੇ ਪੱਚੀ ਛੱਬੀ ਕਿਲੋ ਦੀ ਆਪਣੀ ਤਸੱਲੀ ਆ ਜਾਣੀ ਕਿ ਹਨਾ?
ਹਾਂਜੀ ਤਸੱਲੀ ਹੈ ਬਈ ਪੂਰੀ।
ਠੀਕ ਆ ਵੀਰੇ। ਅੱਛਾ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ ਅੱਜ?
ਰੇਟ ਬਈ ਇਹਦਾ ਆਪਾਂ ਪਝੱਤਰ ਹਜ਼ਾਰ ਰੁਪਈਆ ਰੱਖਿਆ ਜੀ,
ਪਝੱਤਰ ਹਜ਼ਾਰ ਰੁਪਏ। ਥੋੜਾ ਬਹੁਤਾ ਲਾਡ ਪਿਆਰ ਨਿੱਕੇ ਵੀਰੇ ਕਰ ਦੇਗਾ?
ਕਰ ਦਿਆਂਗੇ ਬਈ, ਜ਼ਰੂਰ ਕਰ ਦਿਆਂਗੇ।
ਠੀਕ ਆ, ਤੋਰੀ ਨਿੱਕੇ ਵੀਰੇ ਮਾੜਾ ਜਿਹਾ ਬਾਹਰ ਨੂੰ ਕੱਢਦੀ ਵੀਰੇ, ਇੱਥੇ ਹੀ ਮੋੜ ਦੀ ਪਾਉਂਦੀ। ਲੈ ਵੀ ਮਿੱਤਰੋ, ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਪੱਚੀ ਛੱਬੀ ਕਿਲੋ ਵਾਲੀ ਗਾਂ ਅੱਜ ਤੁਸੀਂ ਲੈ ਲਓ ਵੀ ਨਾ ਉਂਝ ਤੋਰ ਲੈਂਦੇ ਆ ਤਾਂ ਮਿੱਤਰੋ ਤੁਹਾਨੂੰ ਪਤਾ ਵੀ ਨੱਬੇ ਲੱਖ ਦਾ ਘੇਰਾ ਜਿਹੜਾ ਗਾਂ ਦਾ ਆਮ ਚੱਲਦਾ ਪਿਆ। ਜਿਹੜੇ ਭਰਾ ਨੇ ਦੁੱਧ ਦੇ ਵਾਸਤੇ ਗਾਂ ਲੈਣੀ ਆ ਬਾਈ, ਵਧੀਆ ਚੀਜ਼ ਆ, ਬਣਤਰ ਬਾਡੀ ਦੀ ਗਾਂ ਚੰਗੀ ਆ, ਸਰੀਰਕ ਦੇ ਪੱਖ ਗਾਂ ਦੇ ਮਜ਼ਬੂਤ ਆ ਪੂਰੇ। ਲੈ ਵੀ ਮਿੱਤਰੋ, ਪੂਰੀ ਟਿਕਾਣੇ ਦੀ ਗਾਂ ਵਾ, ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਨਾ ਤੇ ਬਾਈ ਹਜੇ ਥੱਲੋਂ ਤਾਂ ਇਹਨੇ ਨਾ ਕਰਮ ਵਾਲੀ ਨੇ ਰਿਕਾਰਡ ਤੋੜ ਕੇ ਵੜ ਜਾਣਾ, ਕਿਉਂਕਿ ਹਜੇ ਦਸਾਂ ਦਿਨਾਂ ਦੀ ਗਾਂ ਗਿਣਤੀ ਮੁਤਾਬਕ ਕਾਗਜ਼ੀ ਦਿਨਾਂ ਦੇ ਵਿੱਚ ਕੱਚੀ ਆ, ਤੇ ਜਿਹੜੇ ਉੱਪਰ ਲੈ ਕੇ ਜਾਣੇ ਆ ਤੇ ਤੁਸੀਂ ਆਪ ਹੀ ਸਿਆਣੇ ਆ ਯਾਰ, ਮੈਨੂੰ ਤਾਂ ਚੰਗੀ ਲੱਗੀ ਆ ਗਾਂ, ਬਾਕੀ ਤੁਸੀਂ ਭਰਾਵੋ ਆਪ ਵੇਖਣੀ ਆ। ਜਿਹੜੇ ਭਰਾ ਨੇ ਦੁੱਧ ਵਾਸਤੇ ਲੈਣੀ ਆ, ਦੁੱਧ ਤੇ ਫੋਕਸ ਆ ਵੱਧ, ਉਹਦੇ ਲਈ ਚੀਜ਼ ਲਾਹੇਵੰਦ ਆ। ਸਿੰਗਾਂ ਦੀ ਫੋਟ ਜ਼ਰੂਰ ਹੈਗੀ ਆ, ਤੇ ਉਹ ਨੋਟ ਕਰ ਲਿਆ ਜੇ। ਤੀਜਾ ਸੂਆ ਸੂੰਦੀ ਆ, ਚੰਗਾ ਸੀਮਨ ਲੱਗਿਆ ਹੋਇਆ ਇਹਨੂੰ। ਅੱਛਾ ਵੀਰੇ, ਆਪਣਾ ਨੰਬਰ ਸਾਂਝਾ ਕਰੀਏ ਵੀਰੇ ਇੱਕ ਵਾਰੀ?
ਹਾਂਜੀ ਬਾਈ।
ਦੱਸੀ ਵੀਰੇ।
ਨੱਬੇ ਪੰਜ ਸੌ ਸੱਠ ਹੀ ਬਹੱਤਰ ਜ਼ੀਰੋ ਇਕਾਨਵੇਂ ਬਈ।
ਜੀ। ਨੱਬੇ ਪੰਜ ਸੌ ਸੱਠ ਬਹੱਤਰ ਜ਼ੀਰੋ ਇਕਾਨਵੇਂ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
ਇਕਾਨਵੇਂ ਬਈ।
ਪਿੰਡ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ, ਪਿਪਲੀ ਵਾਲੀ ਸੜਕ ਦੇ ਉੱਤੇ ਨਰਾ ਬਾਬਾ ਨਿਰੰਜਨ ਦਾਸ ਦੇ ਡੇਰੇ ਦੇ ਕੋਲੇ ਬਿਲਕੁਲ ਬਾਈ ਦਾ ਜਿਹੜਾ ਫਾਰਮ।